ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਭਰਾਵਾਂ ਨੂੰ। ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਚੱਲੀਏ ਮਾਰੀ।
ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਛੇ ਪਸ਼ੂ ਵਿਖਾਵਾਂਗੇ, ਤੋਕੜ ਗੱਭਣ ਤੇ ਸੱਜਰਾਂ ਬਾਈ ਦੇ ਕੋਲ। ਤੇ ਆਪਾਂ ਪਹੁੰਚੇ ਹਾਂ ਭਾਜੀ ਬਗੀਚੇ ਸਿੰਘ ਹੋਣਾ ਕੋਲ। ਤੇ ਆਜੋ ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਜੀ, ਕੀ ਹਾਲ ਜੇ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚਾਹੀਦੀ ਭਾਜੀ।
ਹੋਰ ਠੀਕ ਠਾਕ?
ਬਸ ਵਧੀਆ ਵਧੀਆ ਭਾਜੀ।
ਗਰਮੀ ਬੜੀ ਕਰਤੀ ਜੇ।
ਗਰਮੀ ਭਾਜੀ ਤੁਹਾਨੂੰ ਪਤਾ ਹੁਣ ਦਿਨ ਆ ਗਰਮੀ ਦੇ, ਵਿਸਾਖੀ ਆ ਗਈ ਆ, ਸਾਰੇ ਦਿਨ ਆਉਣੇ ਹੈ।
ਹਾਂਜੀ, ਇਹ ਤਾਂ ਗੱਲ ਸਹੀ ਆ।
ਆ ਹਾਂਜੀ ਹਾਂਜੀ ਹਾਂਜੀ, ਚਲੋ ਵਧੀਆ ਏ, ਇਸੇ ਹਿਸਾਬ ਨਾਲ ਹੀ ਹੁਣ ਚਾਰ ਪੰਜ ਮਹੀਨੇ ਗਰਮੀ ਦੇ ਆ, ਸਹੀ ਆ ਕਿ ਨਹੀਂ?
ਦੋਵਾਂ ਦਿਨਾਂ 'ਚ ਬਾਹਲੀ ਗਰਮੀ ਹੋ ਗਈ। ਤੇ ਵੀਰ ਜੀ, ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਬਾਈ ਜੀ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ ਜੀ। ਤੇ ਲਿਆਂਦੇ ਨਗੀਨੇ ਪੁੱਟ ਪੁੱਟ ਕੇ?
ਹਾਂਜੀ, ਅੱਜ ਹੀ ਆਈਆਂ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਵੀਰਾਂ ਦੀ ਡਿਮਾਂਡ ਤੇ ਵੀਰ ਕਈ ਪਿਛਲੇ ਫੋਨ ਕਰਦੇ ਕੋਈ ਮੀਣੀ ਮੱਝ ਹੋਵੇ, ਐਰ ਕਿ ਮੀਣੀ ਵੀ ਬੜੀ ਭੱਜ ਦੌੜ ਕਰਕੇ ਲਿਆਂਦੀ ਝੋਟੀ।
ਕਰੀਏ ਫਿਰ ਸ਼ੁਰੂਆਤ ਮੀਣੀ ਤੋਂ ਕਿ ਜਾਂ? ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਨੀਲੀ ਰਾਵੀ ਵੀ ਆ, ਮੁਰਾਹ ਨਸਲ ਵੀ ਆ, ਜਿੱਧਰੋਂ ਮਰਜ਼ੀ ਕਰ ਲਓ ਭਾਜੀ।
ਤੇ ਉਧਰੋਂ ਕਰੀਏ ਸ਼ੁਰੂਆਤ ਕਿ ਮੀਣੀ ਤੋਂ ਕਰੀਏ? ਚਲੋ ਮੀਣੀ ਹਰੈਂਡ ਤੇ ਦਿਖਾਉਂਦੇ ਆ ਵੀਰਾਂ ਭਰਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਫਿਰ ਉਧਰੋਂ ਪਹਿਲੇ ਨੰਬਰ ਤੋਂ ਕਰੀਏ ਸਟਾਰਟ।
ਮੈਂ ਹਾਂਜੀ, ਉਹ ਤੇ ਵੇਖੀ ਝੋਟੀ, ਉਹ ਜਾਣੀ ਆ ਤੇ ਵੈੜ ਵੀ ਵੀਰ ਜੀ ਵਿਕੀ ਆ।
ਅੱਛਾ ਜੀ, ਅੱਛਾ ਜੀ,
ਵੀਰ ਨੇ ਨਾ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਪਹਿਲੀ ਗੱਲ ਪੰਦਰਾਂ ਸੌ ਰੁਪਈਏ ਨਾਲ ਸਾਨੂੰ ਪਤਾ ਕਈ ਵੀਰ ਪਾ ਕੇ ਇਹ ਹਿਸਾਬ ਲਾ ਲਓ ਵੀ ਪਰਸੋਂ ਦੀ ਵੈੜ ਡਕਾਈ ਆ ਵੀਰ ਨੇ।
ਅੱਛਾ ਜੀ,
ਕਹਿੰਦਾ ਵੀ ਸ਼ਨੀਵਾਰ ਵੀਰ ਮੇਰੇ ਖਾਤੇ 'ਚ ਪੰਦਰਾਂ ਸੌ ਰੁਪਈਆ ਹੀ ਆ ਤੇ ਮੈਂ ਸੋਮਵਾਰ ਲੈ ਜਾਊਂਗਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਮੈਨੂੰ ਦੋ ਵਜੇ ਦਾ ਟਾਈਮ ਦਿੱਤਾ ਸੀ ਵੀਰ ਨੇ, ਤੇ ਮੈਂ ਹੁਣ ਫੋਨ ਲਾਇਆ, ਵੀਰ ਦਾ ਫੋਨ ਰੇਂਜ ਤੋਂ ਬਾਹਰ ਆਈ ਜਾਣ ਡਿਆ।
ਹਾਂਜੀ
ਪਹਿਲੀ ਗੱਲ ਹੱਥ ਜੋੜ ਕੇ ਬੇਨਤੀ ਵੀ ਫਿਰ ਪੰਦਰਾਂ ਸੌ ਰੁਪਈਆ ਕਿਉਂ ਖਰਾਬ ਆਪਣਾ ਕਰਦੇ ਕਿ ਨਹੀਂ?
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਤੇ।
ਤੇ ਬਾਕੀ ਮੈਂ ਹੁਣ ਤਾਂ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਨਹੀਂ ਵੀ ਖੜਦੀ ਮੈਨੂੰ ਫੋਨ ਕਰਕੇ ਦੱਸ ਦਿਓ, ਮੈਂ ਪੰਦਰਾਂ ਸੌ ਵਾਪਸ ਵੀ ਪਾ ਦੂੰ। ਪੰਦਰਾਂ ਸੌ ਨਾਲ ਕਿਹੜਾ ਵੀ ਸ਼ਾਹ ਬਣ ਜਾਣਾ ਹੈ, ਸਹੀ ਹੈ ਨਾ?
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਬਾਈ ਜੀ, ਸਾਰੇ ਵੀਰਾਂ ਗਾੜੀ ਹੱਥ ਜੋੜ ਕੇ ਸਾਡੀ ਵੀ ਬੇਨਤੀ ਆ।
ਤੇ ਬਾਕੀ ਆਪਾਂ ਹੁਣ ਵੀਡੀਓ ਪਾ ਦੇਣ ਲੱਗੇ ਆ, ਤੇ ਜੇ ਮੰਨ ਲਓ ਵੀ ਵੀਰ ਨੇ ਖੜਨੀ ਹੋਊ ਸਾਨੂੰ ਫੋਨ ਕਰਕੇ ਆਪੇ ਦੱਸ ਦੂਗਾ, ਤੇ ਬਾਕੀ ਮੁੱਲ ਇਹਦਾ ਆਪਾਂ ਫਿਰ ਫੋਨ ਤੇ ਕਰ ਲਾਂਗੇ।
ਅੱਛਾ ਜੀ,
ਇਹਦਾ ਫੋਨ ਵੀ ਵੀਰ ਜੀ ਇੰਨੇ ਆਏ ਵੈੜ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਾਡੇ ਹੱਥ ਜੋੜ ਕੇ ਬੇਨਤੀ, ਵੀਰ ਭਰਾ ਉਹੀ ਸਾਈ ਪਾਇਆ ਕਰਨ। ਇਸ ਤਰ੍ਹਾਂ ਪਸ਼ੂ ਡੱਕਿਆ ਰਹਿੰਦਾ ਵਾ ਤੇ ਚਲੋ ਗਾਂਹ ਫਿਰ ਉਹ ਨਹੀਂ ਸੇਲ ਕਰਦੇ ਵੀਰ ਭਰਾ, ਫਿਰ ਬਾਅਦ ਚ ਗੁੱਸਾ ਕਰਦੇ ਜੇ ਵੇਚਤਾ ਤੇ।
ਹਾਂਜੀ ਹਾਂਜੀ,
ਇਹਦੇ ਨਾਲੋਂ ਪਹਿਲਾਂ ਹੀ ਕਿ ਬਾਈ ਆਪਾਂ ਸੋਚ ਸਮਝ ਕੇ ਸਾਈ ਪਾਇਆ ਕਰੋ।
ਇਹ ਵੀਰ ਕੇ
ਤੇ ਕੱਦ ਕਾਠ ਕਰੋ ਚੈੱਕ ਤੁਸੀਂ ਵਹਿੜ ਦਾ। ਆਹ ਫਾਰਮ ਵਾਲੀ ਵਹਿੜ ਆ ਬਾਈ, ਕਿਵੇਂ ਇਹਦੀ ਦੱਸਿਓ ਦੁੱਧ ਦੱਧ ਕਿੰਨਾ ਜੇ?
ਦੁੱਧ ਵੀਰ ਜੀ ਨੌ ਤੋਂ ਦਸ ਦੇ ਵਿੱਚ ਹੋਊਗਾ, ਤੇ ਪੰਜੀ ਫਰਵਰੀ ਦਾ ਟੀਕਾ ਭਰਿਆ ਜੇ ਇਹਨੂੰ।
ਅੱਛਾ ਜੀ, ਅੱਛਾ ਜੀ,
ਤੇ ਇਹ ਵੈੜ ਸੱਜਰ ਦਾ ਚੰਗਾ ਰਿਕਾਰਡ ਵੀਹ ਤੋਂ ਪਲੱਸ ਵਾਲੀ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਵਹਿੜ ਦਾ ਤੇ ਫਾਰਮ ਵਾਲੀ ਵਹਿੜ ਆ ਤੇ ਹੈ ਵੀ ਠੰਡੀ ਸੀਲ ਆ।
ਵੇਖੋ ਵੱਡੀ ਵੈੜ ਆ ਪੂਰੀ, ਤੇ ਬਾਕੀ ਠੰਡੀ ਸੀਲ ਬੜੀ ਆ। ਹਾਂਜੀ,
ਤੇ ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਤੇ ਸੱਜਰ ਨੇ ਬਾਈ ਕਿੰਨਾ ਭਰਿਆ ਫਿਰ?
ਸੱਜਰ ਨੇ ਭਾਜੀ ਵੀਹਾਂ ਤੋਂ ਪਲੱਸ ਹੀ ਦਿੱਤਾ ਸੀ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਬਾਈ ਜੀ, ਵੀਹ ਪਲੱਸ ਜਿਹੜਾ ਦੁੱਧ ਇਹਨੇ ਚਵਾਇਆ ਵਾ।
ਤੇ ਕੱਦ ਕਾਠ ਤੇ ਕੋਈ ਸ਼ੱਕ ਨਹੀਂ ਆ। ਇਹ ਕਿੰਨਵੇਂ ਸੂਬੇ ਨੂੰ ਬਾਈ ਗੱਭਣ ਆ ਫਿਰ?
ਇਹ ਦੂਜਾ ਸੂਆ ਭਾਜੀ, ਗੱਬਨ ਜੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ।
ਲਓ ਬਾਈ, ਦੂਜੇ ਸੂਬੇ ਨੂੰ ਗੱਭਣ ਆ ਤੇ ਕੱਦ ਕਾਠ ਬਹੁਤ ਹੀ ਚੰਗਾ ਵੈੜਦਾ।
ਬਾਕੀ ਠੰਡੀ ਸੀਲ ਬੜੀ ਆ, ਕੋਈ ਉਹ ਨਹੀਂ ਗੱਲ ਹੈਗੀ ਇਹਦੇ ਚ ਵੀ ਕੋਈ ਲੱਤ ਮਾਰਨ ਵਾਲੀ ਜਾਂ ਕੋਈ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ।
ਵੇਖੋ ਬਹੁਤ।
ਲਓ ਬਾਈ ਜੀ, ਚੰਮ ਜਿਹੜਾ ਆ ਗਿਆ ਗੁਲਾਬੀ ਚੰਮ ਆ ਗਿਆ ਜੀ।
ਹਾਂਜੀ।
ਕਰੋ ਚੈੱਕ, ਗੁਲਾਬੀ ਚੰਮ ਵਾਲੀ ਬਹੁਤ ਹੀ ਘੱਟ ਲੱਭਦੀ ਆ ਵੈੜ। ਤੇ ਬਾਈ ਇਹਦਾ ਫੋਨ ਤੇ ਫਿਰ ਮੁੱਲ?
ਇਹਦਾ ਵੀ ਜੀ ਫੋਨ ਤੇ ਮੁੱਲ ਆਪਾਂ ਕਰਾਂਗੇ।
ਅੱਛਾ ਜੀ, ਠੀਕ ਹੈ।
ਹਾਂਜੀ
ਲਓ ਬਾਈ ਜੀ, ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਬਾਈ ਨਾਲ ਕਰੋ ਤੁਸੀਂ ਕੰਟੈਕਟ।
ਹਾਂਜੀ।
ਤੇ ਆ ਜਾਓ ਫਿਰ ਦੂਜੇ ਨੰਬਰ ਤੇ। ਦੱਸਿਓ ਬਾਈ ਆ ਮੈਂ ਦੇ ਬਾਰੇ।
ਇਹ ਮੈਂ ਭਾਜੀ ਸੂਈ ਜੇ ਡੇਢ ਤੋਂ ਦੋ ਮਹੀਨਿਆਂ ਦੇ ਵਿੱਚ, ਮਗਰ ਉਹ ਕੱਟੀ ਜੇ, ਕੱਟੀ ਮਗਰ ਬੜੀ ਟੌਪ ਦੀ ਨੀਲੀ ਆ ਵੀ।
ਅੱਛਾ ਜੀ,
ਝੋਟੀ ਵੇਖੋ ਕਿੱਡੀ ਵੱਡੀ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਤੇ ਸਿੰਗਲ ਹੱਡੀ ਆ ਗਈ ਆ।
ਦੁੱਧ ਦੇ ਥੱਲੇ ਨੌ ਕਿਲੋ ਲੀਟਰ ਵਾਲਾ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ। ਕੋਈ ਵੀਰ ਭਰਾ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖੜੀ।
ਲਓ ਬਾਈ ਜੀ, ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਅੱਖਾਂ 'ਚ ਵੀ ਨਿਸ਼ਾਨੀਆਂ ਆ ਗਈਆਂ ਜੇ ਤੇ ਸਿੰਗ ਸੁੰਗ ਵੀ ਚੰਗਾ ਆ ਗਿਆ। ਤੇ ਕਰੋ ਚੈੱਕ, ਬਾਕੀ ਪਿੱਠ ਪੁੜਾ ਵੀ ਬਹੁਤ ਚੌੜਾ ਲੱਗਾ ਵਾ ਮੈਂ ਦੇ। ਇਹ ਕਿੰਨਵਾਂ ਸੂਆ ਬਾਈ ਸੂਈ ਆ?
ਵੀਰ ਜੀ ਦੂਜਾ ਸੂਆ ਸੂਈ ਝੋਟੀ, ਬੜੇ ਰਿਕਾਰਡ ਵਾਲੀ ਆ ਝੋਟੀ।
ਅੱਛਾ ਜੀ,
ਦੁੱਧ ਝੋਟੀ ਸਾਂਭ ਕੀਤਿਆਂ ਦਸਾਂ ਤੋਂ ਟੱਪ ਜੂ ਝੋਟੀ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਜਿਹੜਾ ਨੌ ਲੀਟਰ ਇਸ ਟਾਈਮ ਬਿਲਕੁਲ ਰੈਡੀ ਆ ਤੇ ਕਰੋ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਤੇ ਪਿੱਛੇ ਇਹਦੇ ਫੀਮੇਲ ਕਾਫ ਜੋ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਕਰੋ ਜੀ ਚੈੱਕ, ਪਿੱਠ ਪੁੜੇ ਵੱਲੋਂ ਬਹੁਤ ਹੀ ਚੰਗੀ ਆ। ਤੇ ਬਾਈ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਵੇਖ ਲਓ, ਜਿੱਡੀ ਝੋਟੀ ਕੱਦ ਵਜਣ ਵਾਲੀ ਆ, ਮੁੱਲ ਤੇ ਭਾਵੇਂ ਇਹਦਾ ਪਚਾਸੀ ਕਰ ਲਈਏ, ਨੱਬੇ ਕਰ ਲਈਏ, ਹਾਂ ਨਾ ਪਝੱਤਰ ਹਜ਼ਾਰ ਦੀ ਝੋਟੀ ਹੋਣੀ ਜੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਪਝੱਤਰ ਹਜ਼ਾਰ ਦੀ ਤੇ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਹੀ ਹੈ ਕਿ ਬਗੀਚੇ ਵੀਰ ਦੇ ਰੇਟ ਬਿਲਕੁਲ ਛੋਟੇ ਛੋਟੇ ਹੁੰਦੇ ਆ ਤੇ ਪਸ਼ੂ ਚੰਗੇ ਹੁੰਦੇ ਆ ਬਾਈ ਦੇ ਕੋਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ। ਹਾਂਜੀ
ਤੇ ਆਜੋ ਫਿਰ ਤੀਜੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਹਾਂਜੀ। ਇਹ ਵੀਰ ਜੀ ਝੋਟੀ ਉਧਰ ਦੀ ਹਰਿਆਣੇ ਦੀ ਝੋਟੀ ਆ।
ਅੱਛਾ ਜੀ,
ਬਾਕੀ ਕੱਦ ਵਜਨ ਵੇਖ ਲਓ ਮੇਰੇ ਲਾਗੇ ਕਿੱਡੀ ਵੱਡੀ ਝੋਟੀ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕੱਦ ਕੁੱਦ ਦੀ ਬਹੁਤ ਹੀ ਚੰਗੀ ਆ।
ਤੇ ਇਹ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਜੀ ਤੇ ਪੰਜ ਕਿਲੋ ਇਹਦੇ ਥੱਲੇ ਦੁੱਧ ਜੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਪੰਜ ਲੀਟਰ ਦੁੱਧ ਤਿਆਰ ਆ।
ਹਾਂਜੀ ਹਾਂਜੀ।
ਤੇ ਸੱਜਰ ਦਾ ਫਿਰ ਬਾਈ ਕਿੰਨਾ ਕੁ ਰਿਕਾਰਡ ਆ?
ਸੱਜਰ ਦਾ ਵੀ ਜੀ ਤੇਰਾਂ ਚੌਦਾਂ ਕਿਲੋ ਝੋਟੀ ਦਾ ਰਿਕਾਰਡ, ਦੂਜਾ ਸੂਆ ਗਾਂ ਸੂਣੀ ਜੀ।
ਠੀਕ ਹੈ ਠੀਕ ਹੈ। ਲਓ ਬਾਈ, ਦੂਜੇ ਨੂੰ ਗੱਭਣ ਆ ਤੇ ਪੰਦਰਾਂ ਸੋਲਾਂ ਲੀਟਰ ਦਾ ਰਿਕਾਰਡ ਇਹਦਾ ਸੱਜਰ ਦਾ। ਪਹਿਲੇ ਹੀ ਸੂਬੇ ਜਿਹੜਾ ਕੱਢਿਆ ਦੁੱਧ ਨੇ।
ਬਾਕੀ ਸਾਫ ਬੜੀ ਝੋਟੀ ਹੈ, ਹੁਣ ਇਹ ਆਈਆਂ ਹੀ ਆ ਘੰਟਾ ਕੀ ਹੋਇਆ।
ਅੱਛਾ ਜੀ, ਲਓ ਬਾਈ ਜੀ, ਕਰੋ ਪਿੱਠ ਪੁੜੇ ਵੱਲੋਂ ਇਹ ਵੀ ਚੰਗੀ ਆ, ਹੈ ਵੀ ਜੈਡ ਬਲੈਕ ਆ ਗਈ ਆ।
ਹਾਂਜੀ। ਬਾਕੀ ਚੋਣ ਚਵਾ ਵੀ ਬੜਾ ਜ਼ਿਆਦਾ। ਹਾਂਜੀ।
ਤੇ ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ, ਬਹੁਤ ਹੀ ਚੰਗਾ ਲੱਗਾ ਵਾ। ਦੂਜੀ ਸਾਈਡ ਤੋਂ ਬਾਈ ਜੀ ਦਿਖਾਇਓ ਥਣਾਂ ਦਾ ਸਾਈਜ਼ ਗਿਆ ਵਾ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ।
ਮਗਰੋਂ ਵਿਖਾ ਦਿਓ ਵੀਰ ਜੀ,
ਚੱਲ ਕੋਈ ਗੱਲ ਨਹੀਂ।
ਬਹੁਤ ਸਾਫ ਹੈ ਝੋਟੀ। ਬਾਕੀ ਚੋਣ ਚਵਾ ਬੜਾ, ਠੰਡੀ ਸੀਲ ਵੀ ਬੜੀ ਹੈ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਤੇ ਇਹਦਾ ਮੁੱਲ ਫਿਰ ਵੀਰ ਜੀ?
ਵੇਖ ਲਓ ਵੀਰ ਜੀ, ਇਦਾਂ ਦੀਆਂ ਝੋਟੀਆਂ ਤੇ ਆਪਾਂ ਲੱਖ ਲੱਖ ਪਚਾਨਵੇਂ ਪਚਾਨਵੇਂ ਹਜ਼ਾਰ ਦੀਆਂ ਵੇਚੀਆਂ ਏ, ਤੇ ਜਾਇਜ਼ ਹੀ ਦੇ ਦਈਏ ਹਨਾ, ਅੱਸੀ ਦੇ ਦਈਏ ਭਾਈ,
ਹਾਂਜੀ, ਜਾਂ ਦੀ ਜੈ ਜੀ, ਛੱਡ ਦੋ ਦੋ ਹਜ਼ਾਰ ਪਝੱਤਰ ਦੀ।
ਪਝੱਤਰ ਦੀ ਭਾਈ ਦੇ ਦਿੰਨੇ ਆ। ਹਾਂਜੀ
ਚੱਲ ਛੱਡੋ ਫਿਰ, ਕਿਰਾਏ ਜੋਗੇ ਹਜ਼ਾਰ ਹੋਰ।
ਵੀਰ ਜੀ, ਹਾਂ ਨਾ ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਠੀਕ ਹੈ। ਲਓ ਬਾਈ, ਨਿੱਕੇ ਨਿੱਕੇ ਮੁੱਲ ਬਹੱਤਰ ਹਜ਼ਾਰ ਚ ਪੰਜ ਸੌ ਕਿ ਦੋ ਸੌ
ਵੇਖ ਲਓ ਕੱਦ ਵਜਨ ਕਿੱਡਾ ਝੋਟੀ ਦਾ। ਹਾਂਜੀ।
ਜੇ ਜੱਗੇ ਭਾਈ ਨੇ ਕਹਤਾ ਪੰਜ ਸੌ ਛੱਡ ਦਾਂਗੇ।
ਠੀਕ ਹੈ। ਲਓ ਬਾਈ ਜੀ, ਪੰਜ ਸੌ ਰੁਪਿਆ ਛੋੜ ਹੋ ਜੂਗੀ ਤੇ ਸਾਢੇ ਇਕਹੱਤਰ ਦੀ ਰਹਿ ਗਈ।
ਹਾਂਜੀ ਹਾਂਜੀ। ਬਾਕੀ ਝੋਟੀ ਵੇਖ ਲਓ ਵੀਰ, ਕੋਈ ਕਮੀ ਹੈਗੀ ਹੈ ਦੱਸੋ।
ਕੋਈ ਸ਼ੱਕ ਨਹੀਂ ਆ ਨਾ ਜੀ ਨਾ, ਬਿਲਕੁਲ ਕਰੋ ਚੈੱਕ, ਜੈਡ ਬਲੈਕ ਫੇਸ ਆ ਗਿਆ ਤੇ ਮੋਹਰਾ ਨਸਲ ਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆ ਜਾਓ ਬਾਈ ਹੁਣ ਐਂਡ ਤੇ ਮੀਣੀ ਮੀਣੀ
ਆ ਵੀਰ ਜੀ ਨਗੀਨਾ ਹੀ ਲਿਆਂਦਾ ਜੇ,
ਨਗੀਨਾ।
ਮੀਣੀ।
ਦੂਜਾ ਸੂਆ ਜੇ ਤੇ ਮੀਣੀ ਝੋਟੀ ਜੇ, ਤੇ ਬਾਕੀ ਮ- ਮਿਲਦੀ ਵੀ ਇਹ ਹਿਸਾਬ ਲਾ ਲਓ ਵੀ ਹਾਂ ਰੈਡੀਮੇਡ ਤੇ ਹੀ ਜੇ।
ਅੱਛਾ ਜੀ। ਅੱਛਾ ਜੀ। ਰੈਡੀਮੇਡ ਆ ਗਿਆ। ਠੀਕ ਹੈ, ਠੀਕ ਹੈ। ਲਓ ਬਈ ਆ ਰੈਡੀਮੇਡ ਜਵਾਕ ਆ ਗਿਆ ਜੀ।
ਇਹਦਾ ਫਾਇਦੇ ਬੜੇ ਆ ਜੱਗੇ ਭਾਜੀ, ਨਾ ਇਹਨੂੰ ਖੋਲਣ ਦੀ ਨਾ ਇਹਨੂੰ ਬੰਨਣ ਦੀ।
ਅੱਛਾ ਜੀ।
ਵੇਖੋ ਠੰਡੀ ਸੀ, ਇਸ ਤਰ੍ਹਾਂ ਇਹਨੇ ਚੱਟ ਕੇ ਧਾਰ ਦਾ ਉਸੇ ਵੇਲੇ ਇਹਨੇ ਪਸਮ ਪੈਣਾ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਨਾ ਕੋਈ ਦੁੱਧ ਪਿਆਉਣ ਦੀ ਲੋੜ ਆ। ਅੱਛਾ ਜੀ।
ਹਾਂਜੀ
ਥਣ ਬਹੁਤ ਚੰਗਾ ਲੱਗਾ ਬਾਈ, ਕਰੋ ਚੈੱਕ ਲਾਗੇ ਤੋਂ।
ਹਾਂਜੀ। ਤੇ ਦੁੱਧ ਵੀ ਨੌਂ ਕਿਲੋ ਝੋਟੀ ਥੱਲੇ ਹੋਊਗਾ।
ਅੱਛਾ ਜੀ। ਤੇ ਸਿੰਗ ਹਿਲਦੇ ਬਾਈ?
ਹਾਂਜੀ। ਇਹ ਸਿੰਗ ਹਿਲਦੇ ਜੇ, ਮਾੜੇ ਮਾੜੇ ਹਿਲਦੇ, ਬਹੁਤੇ ਜ਼ਿਆਦਾ ਨਹੀਂ ਜਿਹੜੇ ਐ ਕਰੀ ਫਿਰਦੇ, ਥੋੜੇ ਥੋੜੇ ਹਿਲਦੇ ਆ, ਹਿਲਦੇ ਆ ਪਰ ਹਿਸਾਬ ਦੇ ਆ ਵੇਖੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਹਿੱਲਦੇ ਜੇ ਤੇ ਕਰੋ ਚੈੱਕ।
ਤੇ ਦੂਜਾ ਸੂਆ ਵੀਰ, ਝੋਟੀ ਨਾ ਬੜੇ ਬੜੇ ਰਿਕਾਰਡ ਵਾਲੀ ਆ, ਵੀਰ ਉਹਨਾਂ ਕੋਲ ਸੇਵਾ ਨਹੀਂ ਹੋਈ।
ਬੇੜੀ ਝੋਟੀ ਬਹੁਤ ਹੀ ਕਰਮ ਵਾਲੀ ਹੁੰਦੀ ਆ। ਅੱਛਾ ਜੀ।
ਜੇ ਚੰਗਾ ਵੀਰ ਲੈ ਜੂ ਨਾ ਸਾਂਭ ਵਾਲਾ, ਬਾਰਾਂ ਕਿਲੋ ਝੋਟੀ ਦੁੱਧ ਦੇ ਦੂਗੀ।
ਅੱਛਾ ਜੀ। ਠੀਕ ਹੈ। ਤੇ ਇਸ ਟਾਈਮ ਜਿਹੜਾ ਮੌਕੇ ਤੇ ਕਿੰਨਾ ਜੇ?
ਤੇ ਨੌਂ ਕਿਲੋ ਭਾਈ ਦੁੱਧ ਹਜੇ ਹੁਣੇ ਹੀ ਦੋ ਘੰਟੇ ਇਹਨੂੰ ਵੀ ਆਈ ਨੂੰ ਹੋਏ ਆ, ਇਕੱਠੀਆਂ ਹੀ ਆਈਆਂ ਜੋੜਾ ਹੀ।
ਠੀਕ ਹੈ, ਠੀਕ ਹੈ। ਲਓ ਬਾਈ, ਨੌਂ ਲੀਟਰ ਜਿਹੜਾ ਪੱਕਾ ਦੁੱਧ ਇਸ ਟਾਈਮ ਰੈਡੀ ਆ। ਤੇ ਕਰੋ ਚੈੱਕ ਤੁਸੀਂ, ਲੇਵਾ ਲੂਗਾ ਬਹੁਤ ਹੀ ਚੰਗਾ ਬਣਾਇਆ ਵਾ ਤੇ ਥਣ ਥੁਣ ਵੀ ਆ ਬਹੁਤ ਹੀ ਜ਼ਿਆਦਾ ਚੰਗਾ ਲੱਗਾ। ਇਹ ਬਈ ਦੂਜਾ ਸੂਆ ਸੂਈ ਕਿ ਪਹਿਲਾ?
ਦੂਜਾ ਦੂਜਾ।
ਠੀਕ ਆ। ਲਓ ਬਾਈ, ਦੂਜਾ ਸੂਆ ਸੂਈ ਜੇ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ?
ਮੈਨੂੰ ਵੀਰ ਮਹੀਨਾ ਹੋ ਗਿਆ, ਐਵੇਂ ਕਹਿ ਦਈਏ ਪੰਦਰਾਂ ਦਿਨ ਹੋਏ ਵੀਹ ਹੋਏ ਆ, ਮਹੀਨਾ ਹੋ ਗਿਆ ਜੇ ਸੂਈ।
ਅੱਛਾ ਜੀ। ਠੀਕ ਹੈ। ਲਓ ਬਾਈ, ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਜੀ
ਕਰੋ ਚੈੱਕ, ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਵਾ।
ਬਹੁਤ ਸਾਫ਼ ਝੋਟੀ ਭਾਜੀ।
ਤੇ ਇਹਦਾ ਮੁੱਲ ਬਾਈ ਫਿਰ?
ਵੇਖ ਲਓ ਵੀਰ ਜੀ, ਇਹ ਜਿੱਦਾਂ ਦੀਆਂ ਮੀਣੀਆਂ ਡੰਗਰ ਲੱਭਦੇ ਬੜੇ ਘੱਟ ਆ।
ਹਾਂਜੀ।
ਮੁੱਲ ਇਹਦਾ ਪਚਾਸੀ ਜੀ, ਤੇ ਅੱਸੀ ਦੀ ਦੇ ਦਈਏ ਭਾਜੀ,
ਅੱਛਾ ਜੀ। ਕਰ ਦੋ ਮਾਨਤਾਨ।
ਮਾਨਤਾਨ ਕਰ ਦਈਏ ਫਿਰ ਭਾਈ ਪਝੱਤਰ ਦੀ ਝੋਟੀ ਦੇ ਦਿੰਦੇ ਆ।
ਹਾਂਜੀ। ਪਝੱਤਰ ਦੀ ਛੋੜ ਪੰਜ ਸੌ
ਹਾਂਜੀ, ਕਰ ਦੋ ਆ ਵੀ
ਲਓ ਬਾਈ ਜੀ, ਛੋੜ ਬਾਈ ਕਹਿੰਦਾ ਕਿ ਪੰਜ ਸੌ ਕਰ ਦਾਂਗੇ। ਚਲੋ ਮੌਕੇ।
ਵੀਰ ਜੀ। ਹਾਂ ਨਾ ਨਾ ਆਪਾਂ ਜਿਹੜੀ ਝੋਟੀ ਆ ਇਹ ਵੀ ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੱਤਰ ਹਜ਼ਾਰ ਦੀ।
ਹਾਂਜੀ। ਤੇ ਜੇ ਕੋਈ ਵੀਰ ਜੋੜਾ ਇਕੱਠਾ ਲੈ ਲੂ, ਫੇਰ ਆਪਾਂ ਜੋੜੇ ਚੋਂ ਦੋ ਹਜ਼ਾਰ ਰੁਪਏ ਦਾ ਮਾਨ ਕਰ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਵਾ ਤੇ ਦੋ ਹਜ਼ਾਰ ਦਾ ਹੋਰ ਮਾਨ ਤਾਨ ਬਾਈ ਹੋਣੀ ਕਰ ਦੇਣਗੇ।
ਹਾਂਜੀ ਹਾਂਜੀ ਹਾਂਜੀ। ਤੇ ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਤੇ ਕਰੋ ਚੈੱਕ, ਬਾਕੀ ਕੱਦ ਕਾਠ ਦੀਆਂ ਸਾਰੀਆਂ ਚੰਗੀਆਂ ਝੋਟੀਆਂ ਵਾ।
ਹਾਂਜੀ
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।
ਹਾਂਜੀ।